ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਵੀਡੀਓ ਲੈ ਕੇ ਆਏ ਹਾਂ ਜੀ ਬੈੱਡ ਸ਼ੀਟਾਂ ਦੀ। ਅੱਜ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ ਡਬਲ ਬੈੱਡ ਦੀ ਚਾਦਰ। ਆਹ ਦੇਖੋ ਜੀ, ਕੰਪਨੀ ਦੀ ਚਾਦਰ ਹੈ, ਡਬਲ ਬੈੱਡ ਦੀ ਚਾਦਰ, ਬੋਲਡ ਦੀ ਬੈੱਡ ਸ਼ੀਟ ਹੈ ਜੀ, 1:2, ਦੋ ਸਿਰਹਾਣਿਆਂ ਨਾਲ ਡਬਲ ਬੈੱਡ ਦੀ ਚਾਦਰ, ਪੱਕੇ ਰੰਗ, ਕਲਰ ਡਿਜ਼ਾਈਨ ਸਾਰੇ ਦਿਖਾਵਾਂਗੇ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਲਓ ਜੀ, ਕਲਰ ਡਿਜ਼ਾਈਨ ਚੈੱਕ ਕਰੋ। ਰੇਟ ਹੈਗਾ ਸਿਰਫ 200 ਰੁਪਏ ਦੀ ਹੈ ਜੀ, ਡਬਲ ਬੈੱਡ ਦੀ ਚਾਦਰ ਸਿਰਹਾਣੇ ਨਾਲ, ਪੱਕੇ ਰੰਗ ਹੈ, ਸਿਰਫ 200 ਰੁਪਏ ਦੀ। ਕਲਰ ਡਿਜ਼ਾਈਨ ਚੈੱਕ ਕਰੋ ਜੀ, ਬਹੁਤ ਸ਼ਾਨਦਾਰ ਰੰਗ ਨੇ। ਲਾਈਟ ਕਲਰ ਮਿਲ ਜਾਣਗੇ, ਡਾਰਕ ਕਲਰ ਮਿਲ ਜਾਣਗੇ। ਰੇਟ ਰਹੂਗਾ ਜੀ ਸਿਰਫ 200 ਰੁਪਏ ਦੀ ਬੈੱਡ ਸ਼ੀਟ, ਡਬਲ ਬੈੱਡ ਦੀ ਚਾਦਰ ਸਿਰਫ 200 ਰੁਪਏ ਦੀ ਹੈ। ਕੰਪਨੀ ਦੀ ਬੈੱਡ ਸ਼ੀਟ ਆ ਵਧੀਆ, ਬੋਲਡ ਦੀ ਬੈੱਡ ਸ਼ੀਟ, ਪੱਕੇ ਰੰਗ ਨੇ, ਰੰਗ ਨਹੀਂ ਖਰਾਬ ਹੁੰਦੇ ਜੀ। 90 ਬਾਈ 100 ਦਾ ਸਾਈਜ਼ ਹੈ ਜੀ। ਲਓ ਜੀ, ਕਲਰ ਡਿਜ਼ਾਈਨ ਚੈੱਕ ਕਰੋ, ਕਲਰਾਂ ਦੀ ਕੰਬੀਨੇਸ਼ਨ ਵਧੀਆ ਹੈ। ਲਓ ਜੀ। ਲਓ ਜੀ, ਕਲਰ ਡਿਜ਼ਾਈਨ। ਦੋ ਸਿਰਹਾਣੇ ਆ ਜੀ ਨਾਲ, ਡਬਲ ਬੈੱਡ ਦੀ ਚਾਦਰ ਹੈ। ਰੇਟ ਹੋਊਗਾ ਜੀ ਸਿਰਫ 200 ਰੁਪਏ ਦੀ। ਡਬਲ ਬੈੱਡ ਦੀ ਚਾਦਰ 200 ਰੁਪਏ ਦੀ ਹੈ ਜੀ, ਸਿਰਹਾਣੇ ਨਾਲ ਹੈ। ਰੰਗ ਦੀ ਗਾਰੰਟੀ ਹੈ ਜੀ, ਰੰਗ ਪੱਕੇ ਨੇ, ਕਲਰ ਨਹੀਂ ਖਰਾਬ ਹੁੰਦੇ ਬੈੱਡ ਸ਼ੀਟ ਦੇ। ਪੱਕੇ ਰੰਗਾਂ ਦੀਆਂ ਬੈੱਡ ਸ਼ੀਟਾਂ ਨੇ। ਔਰ ਸੇਮ ਕਲਰ 'ਚ ਜਿੰਨੇ ਮਰਜ਼ੀ ਡਬਲ ਪੀਸ ਚਾਹੀਦੇ, ਡਬਲ ਮਿਲ ਜਾਣਗੇ, ਚਾਰ ਚਾਹੀਦੇ, ਚਾਰ ਪੀਸ ਮਿਲ ਜਾਣਗੇ ਜੀ। ਸੇਮ ਕਲਰ ਦੇ ਡਬਲ ਪੀਸ ਵੀ ਹੁੰਦੇ ਆ ਆਪਣੇ ਕੋਲੇ। ਬੈਠੇ ਆਲ ਇੰਡੀਆ ਤੁਸੀਂ ਕਿਤੇ ਵੀ ਮੰਗਾ ਸਕਦੇ ਹੋ। ਕੋਈ ਵੀ ਪੀਸ ਪਸੰਦ ਹੈ, ਜਲਦੀ ਦੇ ਨਾਲ ਬੁੱਕ ਕਰ ਲਓ ਜੀ। ਕਲਰ ਡਿਜ਼ਾਈਨ ਬਹੁਤ ਸ਼ਾਨਦਾਰ ਹੈ। ਰੇਟ ਹੋਊਗਾ ਜੀ ਸਿਰਫ 200 ਰੁਪਏ ਦੀ। ਡਬਲ ਬੈੱਡ ਦੀ ਚਾਦਰ ਸਿਰਹਾਣੇ ਨਾਲ ਸਿਰਫ 200 ਰੁਪਏ ਦੀ। ਕਲਰਾਂ ਦੀ ਕੰਬੀਨੇਸ਼ਨ ਬਹੁਤ ਸ਼ਾਨਦਾਰ ਹੈ ਜੀ, ਚੈੱਕ ਕਰੋ। ਬਾਕੀ ਕਲਰ ਡਿਜ਼ਾਈਨ ਸਾਡੇ ਕੋਲੇ ਬਦਲ ਕੇ ਆਉਂਦੇ ਰਹਿੰਦੇ ਆ। ਕੋਈ ਹੋਰ ਪੀਸ, ਹੋਰ ਡਿਜ਼ਾਈਨ ਚਾਹੀਦੇ ਆ ਤਾਂ ਫੋਟੋ ਵੀ ਮੰਗਵਾ ਸਕਦੇ ਹੋ ਜੀ ਤੁਸੀਂ। ਹੋਲਸੇਲ ਲਈ ਚਾਹੀਦੀ ਹੈ, ਹੋਲਸੇਲ ਲਈ ਮਿਲ ਜਾਣਗੇ ਜੀ। ਲਓ ਜੀ, ਕਲਰ ਡਿਜ਼ਾਈਨ ਚੈੱਕ ਕਰੋ। ਰੇਟ ਹੈਗਾ ਸਿਰਫ 200 ਰੁਪਏ ਦੀ ਡਬਲ ਬੈੱਡ ਦੀ ਚਾਦਰ, ਸਿਰਹਾਣੇ ਨਾਲ, ਰੰਗ ਦੀ ਗਾਰੰਟੀ। ਆਨਲਾਈਨ ਘਰ ਬੈਠੇ ਮੰਗਾ ਸਕਦੇ ਹੋ। ਜਿਹੜੀ ਚੀਜ਼ ਦਿਖਾਵਾਂਗੇ, ਸੇਮ ਭੇਜਾਂਗੇ ਜੀ। ਮੇਰੀ ਪੁਰਾਣੀ ਵੀਡੀਓ ਚੈੱਕ ਕਰ ਸਕਦੇ ਹੋ ਤੁਸੀਂ। ਜੋ ਚੀਜ਼ ਦਿਖਾਈ ਹੈ, ਸੇਮ ਚੀਜ਼ ਉਹੀ ਹੋਊਗੀ ਜੀ। ਜੋ ਤੁਸੀਂ ਮੰਗਾਓਗੇ, ਉਹੀ ਭੇਜਾਂਗੇ। ਐ ਨਹੀਂ ਹੈ ਜੀ ਤੁਸੀਂ ਮੰਗਾਓਗੇ ਕੁਛ ਹੋਰ ਤੇ ਭੇਜਾਂਗੇ ਕੁਛ ਹੋਰ। ਬਾਕੀ ਇੱਕ ਰਿਕੁਐਸਟ ਹੈ ਕਿ ਪੇਮੈਂਟ ਅਸੀਂ ਆਨਲਾਈਨ ਲੈਂਦੇ ਹਾਂ ਜੀ, ਕੈਸ਼ ਔਨ ਡਿਲੀਵਰੀ ਦੀ ਸੁਵਿਧਾ ਹੈ ਨਹੀਂ ਆਪਣੇ ਕੋਲੇ। ਇਸ ਕਰਕੇ ਕੋਈ ਵੀ ਅਗਰ ਪੀਸ ਤੁਸੀਂ ਆਨਲਾਈਨ ਮੰਗਾਉਣਾ, ਆਨਲਾਈਨ ਮੰਗਾ ਸਕਦੇ ਹੋ ਘਰ ਬੈਠੇ।